ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਤੇ ਅੱਜ ਹੈ ਗੁਰਪੁਰਬ ਤੇ ਗੁਰਪੁਰਬ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ। ਤੇ ਅਸੀਂ ਐਤਵਾਰ ਵਾਲੇ ਦਿਨ ਗਏ ਸੀ ਸੁਲਤਾਨਪੁਰ ਲੋਧੀ ਮੱਥਾ ਟੇਕਣ ਤੇ ਰਸਤੇ 'ਚ ਆਉਂਦਿਆਂ ਹੋਇਆਂ ਸਾਡਾ ਬਹੁਤ ਜ਼ਬਰਦਸਤ ਟੱਕਰ ਹੋਈ। ਟਰੈਲੀ ਵਾਲੇ ਨੇ ਸਾਡੇ ਵਿੱਚ ਟੱਕਰ ਮਾਰੀ ਤੇ ਕਾਫੀ ਦਿਨਾਂ ਤੋਂ ਮੇਰਾ ਮੂਡ ਨਹੀਂ ਸੀ ਵਲੌਗਿੰਗ ਕਰਨ ਦਾ, ਕਿਉਂਕਿ ਮੈਨੂੰ ਇੰਨਾ ਜ਼ਿਆਦਾ ਸਦਮਾ ਲੱਗਿਆ ਕਿ ਕੁਛ ਵੀ ਹੋ ਸਕਦਾ ਸੀ। ਦਿਲ ਹੀ ਨਹੀਂ ਕਰਦਾ ਸੀ ਕੁਛ ਵੀ ਕੰਮ ਕਰਨ ਨੂੰ। ਈਵਨ ਮੈਂ ਘਰ ਦੇ ਕੰਮ ਵੀ ਨਹੀਂ ਕਰ ਰਹੀ ਸੀ ਚੱਜ ਨਾਲ, ਕਿਉਂਕਿ ਬਿਲਕੁਲ ਮੂਡ ਸੈੱਟ ਨਹੀਂ ਸੀ। ਅੱਜ ਛੁੱਟੀ ਹੈ, ਥੋੜ੍ਹਾ ਜਿਹਾ ਆਪਣੇ ਆਪ ਨੂੰ ਪੁਸ਼ ਅਪ ਕੀਤਾ ਤੇ ਇੱਧਰ ਮੇਰੀ ਫੈਮਿਲੀ ਵੀ ਥੋੜ੍ਹਾ ਜਿਹਾ ਆਪਣੇ ਮੂਡ 'ਚ ਆਈ ਆ, ਕਿਉਂਕਿ ਸਾਰੇ ਡਰ ਗਏ ਸੀ, ਸਪੈਸ਼ਲੀ ਰਾਸ਼ੀ ਤੇ ਕਰਨ, ਕਿਉਂਕਿ ਇਹ ਸੁੱਤੇ ਸੀ ਦੋਵੇਂ ਤੇ ਇਹਨਾਂ ਦੀ ਸਾਈਡ ਵੱਲੋਂ ਹਿੱਟ ਕੀਤਾ ਟਰੈਕਟਰ ਟਰਾਲੀ ਨੇ। ਮੈਂ ਤੇ ਅਮਰਦੀਪ ਤਾਂ ਫਰੰਟ ਸੀਟ ਤੇ ਸੀ, ਸਾਡੀ ਵਾਲੀ ਜਗ੍ਹਾ ਤੋਂ ਛੱਡ ਕੇ ਸਿੱਧਾ ਇਹਨਾਂ ਦੀ ਗੱਡੀ 'ਚ ਵੱਜਾ, ਸਾਈਡ ਵਾਲੀ 'ਚ। ਤੇ ਇਹ ਦੋਨੋਂ ਸੁੱਤੇ ਸੀ, ਜਦੋਂ ਹਿੱਟ ਹੋਇਆ ਫਿਰ ਇਹਨਾਂ ਨੂੰ ਪਤਾ ਲੱਗਾ ਤੇ ਸਾਡੀ ਗੱਡੀ ਉੱਥੇ ਹੀ ਸਟੱਕ ਹੋ ਗਈ। ਤੇ ਇੰਨਾ ਜ਼ਿਆਦਾ ਸਾਡਾ ਟਾਈਮ ਵੇਸਟ ਹੋਇਆ ਤੇ ਡਰ ਲੱਗਿਆ ਕਿ ਹੁਣ ਦਿਲ ਵੀ ਨਹੀਂ ਕਰ ਰਿਹਾ ਕਿ ਗੱਡੀ 'ਚ ਜਾਈਏ ਕਿਤੇ। ਅੱਜ ਥੋੜ੍ਹੀ ਜਿਹੀ ਠੰਡ ਹੋਈ ਸੀ ਤੇ ਮੈਂ ਸ਼ਾਲ ਲਿਆ ਤੇ ਅੱਜ ਸੋਚਿਆ ਕਿ ਚਲੋ ਅੱਜ ਨਾ ਕੁਛ ਸਪੈਸ਼ਲ ਜਿਹਾ ਬਣਾ ਕੇ ਖਾਈਏ, ਕਿ ਚਲੋ ਇੰਨਾ ਕੁ ਸ਼ੁਕਰ ਹੈ ਕਿ ਬਚਾਅ ਹੋ ਗਿਆ ਸਾਡਾ ਸਾਰਿਆਂ ਦਾ। ਤੇ ਇੱਧਰ ਆਪਾਂ ਛੋਲੇ ਭਿਓਏ ਸੀ ਰਾਤੀ, ਮੈਂ ਚਲੋ ਅੱਜ ਬੱਚਿਆਂ ਨੂੰ ਨਾ ਪੂੜੀਆਂ ਛੋਲੇ ਬਣਾ ਕੇ ਖਵਾਉਂਦੇ ਆ। ਤੇ ਮੈਂ ਛੋਲੇ ਲੱਗੀ ਆ ਬੋਇਲ ਕਰਨ ਤੇ ਜਿੰਨਾ ਚਿਰ ਇਹ ਬੋਇਲ ਹੁੰਦੇ ਫਿਰ ਆਪਾਂ ਤੁੜਕਾ ਵਗੈਰਾ ਲਗਾਵਾਂਗੇ ਤੇ ਫਿਰ ਬਾਅਦ ਚ ਆਪਾਂ ਪੂੜੀਆਂ ਬਣਾ ਕੇ ਦੇਵਾਂਗੇ। ਤੇ ਫਿਰ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਅੱਜ ਬਹੁਤ ਸਾਰੇ ਕੰਮ, ਅਸੀਂ ਗੱਡੀ ਵੀ ਆਪਣੀ ਏਜੰਸੀ 'ਚ ਭੇਜਣੀ ਹੈ, ਕਿਉਂਕਿ ਗੱਡੀ ਅਸੀਂ ਆਪਣੇ ਘਰੇ ਲੈ ਆਂਦੀ ਸੀ, ਕਿਉਂਕਿ ਉੱਥੇ ਛੱਡ ਕੇ ਵੀ ਨਹੀਂ ਆ ਸਕਦੇ ਸੀ। ਤੇ ਅੱਜ ਅਸੀਂ ਗੱਡੀ ਆਪਣੀ ਏਜੰਸੀ ਭੇਜਣੀ ਹੈ, ਫਿਰ ਜਾਣਾ ਅਸੀਂ ਗਰੋਸਰੀ ਕਰਨੀ ਹੈ ਥੋੜ੍ਹੀ ਜਿਹੀ ਸਾਡੀ ਰਹੀ ਹੋਈ ਸੀ, ਕਿਉਂਕਿ ਛੁੱਟੀਆਂ 'ਚ ਅਸੀਂ ਕਰਨੀ ਸੀ, ਉਹ ਤਾਂ ਸਾਡੀਆਂ ਐਵੇਂ ਵੇਸਟ ਹੋ ਗਈਆਂ। ਸੋ ਬਣੇ ਰਹੋ ਤੁਸੀਂ ਮੇਰੇ ਵਲੌਗ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵਲੌਗ ਨੂੰ ਕਰ ਦਿਓ ਲਾਈਕ। ਇਹ ਕੀ ਹੈ ਜੋਰਾਵਰ ਸਿੰਘ? ਇਹ ਟੋਪੀ ਪਾਈ ਫਿਰਦਾ ਕਿੱਡੀ ਵੱਡੀ। ਜੋਰੇ, ਮੂੰਹ ਉੱਪਰ ਕਰ। ਯੀ। ਚਲ ਰਾਸ਼ੀ, ਛੱਡੋ ਇਹਨੂੰ ਤੇ ਆਪਣਾ ਖਲਾਰਾ ਚੱਕੋ। ਬੈੱਡ ਬੁੱਡ ਝਾੜੋ ਸਾਰੇ, ਬੈੱਡ ਸ਼ੀਟ ਚੇਂਜ ਕਰ ਦੇ ਰਾਸ਼ੀ। ਕਰਨ, ਤੂੰ ਵੀ ਦੀਦੀ ਦੀ ਹੈਲਪ ਕਰ। ਕਰਨ, ਤੂੰ ਆ ਤਹਿਆਂ ਲਾ ਦੇ ਕੰਬਲਾਂ ਦੀਆਂ, ਫਿਰ ਦੀਦੀ ਬੈੱਡ ਸ਼ੀਟ ਵਿਛਾ ਦੂਗੀ ਨਵੀਂ। ਸਾਡੇ ਘਰ 'ਚ ਸਿਰਫ ਜੋਰਾਵਰ ਸਿੰਘ ਨਹੀਂ ਕੰਮ ਕਰਦਾ, ਬਾਕੀ ਸਾਰੇ ਕਰ ਲੈਂਦੇ ਆਪੋ ਆਪਣਾ ਕੰਮ। ਇਹ ਸਾਨੂੰ ਬਸ ਪਰੇਸ਼ਾਨ ਕਰਦਾ ਵਾ। ਲੈ, ਹੁਣ ਉਹ ਕਿੱਡੀ ਵੱਡੀ ਟੋਪੀ ਲੱਭੀ ਆ, ਰਾਸ਼ੀ ਨੇ ਬੈੱਡ 'ਚੋਂ ਕੱਢ ਕੇ ਦਿੱਤੀ ਤੇ ਹੁਣ ਉਹੀ ਪਾਈ ਜਾਂਦਾ ਵਾ। ਚੱਲ ਮੇਰਾ ਪੁੱਤ, ਸਾਰਾ ਕਰ ਦੋ ਕੰਮ, ਕਿਉਂਕਿ ਮੇਰਾ ਖੁਦ ਦਾ ਬਿਲਕੁਲ ਦਿਲ ਨਹੀਂ ਕਰਦਾ ਕੋਈ ਵੀ ਕੰਮ ਕਰਨ ਨੂੰ। ਮੈਨੂੰ ਇਹ ਹੈ ਕਿ ਮੈਂ ਬੈਠੀ ਰਵਾਂ ਬਸ ਤੇ ਉਹ ਸਦਮੇ 'ਚੋਂ ਬਾਹਰ ਆਵਾਂ। ਮੈਂ ਅੱਗੇ ਅਮਰਦੀਪ ਨੂੰ ਕਹਿੰਦੀ ਸੀ, ਮੇਰੇ ਦਿਮਾਗ 'ਚੋਂ ਨਾ ਉਹ ਗੱਲ ਡਿਲੀਟ ਕਰੋ। ਹਾਂਜੀ, ਜਿੱਦਾਂ ਫੋਨ 'ਚੋਂ ਆਪਾਂ ਫੋਟੋ ਡਿਲੀਟ ਕਰ ਲਈਦੀ ਹੈ, ਇੱਦਾਂ। ਅੱਜ ਅਸੀਂ ਕਿੰਨੇ ਦਿਨਾਂ ਬਾਅਦ ਵਧੀਆ ਰੋਟੀ ਖਾਣ ਲੱਗੇ। ਐਤਵਾਰ ਸਾਡੇ ਨਾਲ ਇਹ ਇਨਸੀਡੈਂਟ ਹੋਇਆ ਸੀ, ਲੰਗਰ ਹੀ ਛਕਿਆ ਸੀ ਉਸ ਦਿਨ ਆਪਾਂ 12 ਕੁ ਵਜੇ ਨਾਲ, ਹਨਾ? ਤੇ ਸ਼ਾਮੀ ਤੇ ਸਾਡੇ ਨਾਲ ਵਾਪਸੀ ਤੇ ਇਹ ਕੁਛ ਹੋ ਗਿਆ। ਉਸ ਦਿਨ ਸ਼ਾਮੀ ਵੀ ਮੈਂ ਕੁਛ ਨਹੀਂ ਖਾਧਾ, ਨਾ ਅਮਰਦੀਪ ਨੇ ਤੇ ਨਾ ਅਸੀਂ ਫਿਰ ਅਗਲੇ ਦਿਨ ਕੁਛ ਖਾਧਾ। ਸਾਡੇ ਤੇ ਇੰਨਾ ਜ਼ਿਆਦਾ ਸਟ੍ਰੈਸ ਪੈ ਗਿਆ ਇਸ ਚੀਜ਼ ਨੂੰ ਲੈ ਕੇ ਕਿ ਸਾਡੇ ਨਾਲ ਹੋਇਆ ਕਿ ਅਸੀਂ ਚਲੋ ਇੰਨਾ ਸ਼ੁਕਰ ਕਰਦੇ ਹਾਂ।
ਕਿ ਸਾਡੇ ਬੱਚੇ ਠੀਕ ਹੈ।
ਛੋਲੇ ਆਪਣੇ ਤਿਆਰ ਨੇ।
ਪੂੜੀ ਵੀ ਤਿਆਰ ਹੈ।
ਧਨੀਆ ਵਗੈਰਾ ਪਾ ਲਿਆ ਸੀ, ਪੂੜੀਆਂ ਬਣ ਗਈਆਂ ਨੇ। ਬੱਚੇ ਕਹਿੰਦੇ ਲੱਸੀ ਪੀਣੀ ਹੈ, ਕਰਨ ਨੇ ਤੇ ਲੱਸੀ ਵੀ ਬਣਾਤੀ ਕਰਨ ਨੇ। ਕੀ ਖਾ ਰਹੇ?
ਪੂੜੀ ਛੋਲੇ, ਉਹ ਵੀ ਕਿੰਨੀਆਂ ਸਾਰੀਆਂ।
ਕਿੰਨੇ ਦਿਨ ਬਾਅਦ ਖਾਣੀ ਰੋਟੀ ਫਿਰ, ਚਲੋ ਖਾਣੀ ਚਾਹੀਦੀ ਕਦੇ।
ਮੈਂ ਘੱਟੋ ਘੱਟ ਨਹੀਂ 2 ਦਿਨ ਬਾਅਦ ਹੁਣ ਅੱਜ ਵਧੀਆ ਤਰੀਕੇ ਨਾਲ ਰੋਟੀ ਖਾਣ ਲੱਗੀ ਆ। ਨਹੀਂ ਤਾਂ ਮੈਂ ਰੋਟੀ ਛੱਡੀ ਹੋਈ ਸੀ।
ਸੁੱਕੇ ਹੋਏ ਛੋਲੇ।
ਇਹ ਮੈਂ ਆਪਣੇ ਲਈ ਕੱਢੇ।
ਛੋਲੇ, ਲੱਸੀ, ਅਚਾਰ। ਖਾਓ, ਪੀਓ, ਐਸ਼ ਕਰੋ ਮਿੱਤਰੋ।
ਅੱਜ ਰਾਸ਼ੀ ਹੁਣੀ ਆਪਣਾ ਪੂਰਾ ਕਮਰਾ ਸੈੱਟ ਕਰਨ ਦੇ, ਬੁੱਕਸਾਂ ਵਗੈਰਾ ਸੈੱਟ ਕਰਨ ਦੇ। ਇੱਧਰ ਆ ਲਿਆਣ ਕੇ ਦਿੱਤਾ ਸੀ ਇਹਨਾਂ ਨੂੰ ਮੈਂ, ਤੇ ਰੱਖਣਗੇ। ਮੈਂ ਕਿਹਾ ਬੁੱਕਸਾਂ ਵਗੈਰਾ ਤੁਸੀਂ ਰੱਖਿਆ ਕਰੋ। ਤੇ ਰਾਸ਼ੀ ਅੱਜ ਆਪਣੀ ਸਟੱਡੀ ਟੇਬਲ ਨੂੰ ਸਾਫ਼ ਕਰਨ ਦੀ ਆ। ਜਿੰਨਾ ਵੀ ਰਾਸ਼ੀ ਐਕਸਟਰਾ ਸਮਾਨ ਹੈ ਨਾ ਜਿਹੜਾ ਨਹੀਂ ਚਾਹੀਦਾ, ਹਾਂ, ਸਾਰਾ ਹੀ ਕੱਢ ਦੇ, ਐਵੇਂ ਵੇਸਟ ਪਿਆ ਹੋਇਆ। ਟੋਕਰੀਆਂ ਖਾਲੀ ਕਰ ਆਪਣੀਆਂ, ਸਾਰਾ ਕੱਢ ਦੇ ਬਾਹਰ। ਤੇ ਜਦੋਂ ਸਾਰਾ ਕੱਢੋਗੇ ਨਾ, ਇਹਨੂੰ ਇਦਾਂ ਨਾ ਸੁੱਟੀ ਰਾਸ਼ੀ, ਇਹਨੂੰ ਇੱਕ ਉਹ 'ਚ ਪਾ ਲਈ ਲਿਫਾਫੇ 'ਚ ਵੱਖਰਾ, ਤੇ ਫਿਰ ਡਸਟਬਿਨ 'ਚ ਪਾ ਦਾਂਗੇ, ਠੀਕ ਆ? ਇਦਾਂ ਥੱਲੇ ਨਾ ਸੁੱਟੀ, ਫਿਰ ਪੈਰਾਂ 'ਚ ਵੱਜਦਾ ਫਿਰੂਗਾ ਜਾਂ ਜੋਰਾਂ ਨਾਲ ਸੱਟ ਲਵਾ ਲਵੇ। ਅਮਰਦੀਪ ਹੈਲਪ ਕਰਦੇ ਪਏ ਆ ਗੱਡੀ ਨੂੰ ਰਿਕਵਰੀ ਵੈਨ ਤੱਕ ਪਹੁੰਚਾਉਣ ਦੀ। ਅਸੀਂ ਹੁਣ ਨਾਲ ਹੀ ਜਾ ਰਹੇ ਹਾਂ ਸੀ, ਕਿਉਂਕਿ ਰਿਕਵਰੀ ਵੈਨ ਵਾਲਾ ਕਹਿੰਦਾ ਕਿ ਨਾਲ ਹੀ ਚੱਲੋ ਸਾਡੇ। ਵੈਸੇ ਆਪਣੀ ਗੱਡੀ ਨੂੰ ਇੱਦਾਂ ਦੀ ਹਾਲਾਤ 'ਚ ਦੇਖ ਕੇ ਨਾ ਦਿਲ ਨੂੰ ਕੁਛ ਹੁੰਦਾ ਵਾ, ਮੇਰੇ ਤਾਂ ਬਹੁਤ ਜ਼ਿਆਦਾ ਫੀਲ ਹੁੰਦਾ ਵਾ। ਚਲੋ ਕੋਈ ਨਾ, ਇੱਕ ਤਾਂ ਇੱਕ ਸ਼ੁਕਰਾਨਾ ਵੀ ਆ ਪ੍ਰਮਾਤਮਾ ਦਾ ਕਿ ਇਸ ਗੱਡੀ ਨੇ ਪੰਜ ਜੀਅ ਬਚਾਏ ਆ, ਸਾਡੇ ਲਈ ਇਹ ਲੱਕੀ ਰਹੀ ਆ। ਅਸੀਂ ਇਹਦਾ ਕਦੀ ਸਾਥ ਨਹੀਂ ਛੱਡਾਂਗੇ। ਹੁਣ ਅਸੀਂ ਠੀਕ ਕਰਾ ਲੈਣੀ ਇਹਨੂੰ, ਮਹੀਨਾ ਕੁ ਲੱਗੇਗਾ, ਕੋਈ ਗੱਲ ਨਹੀਂ। ਪਰ ਸਾਡੇ ਅੱਜ ਜਨਾਬ ਜੀ ਡਰ ਗਏ ਆ, ਨਹੀਂ ਡਰ ਗਏ ਨਾ ਤੁਸੀਂ? ਹੁਣ ਇੰਨੀ ਗੱਡੀ ਹੌਲੀ ਚਲਾਉਂਦੇ ਨਾ ਕਿ ਹਰ ਇੱਕ ਚੀਜ਼ ਤੋਂ ਡਰ ਲੱਗਦਾ ਪਿਆ ਸਾਨੂੰ ਕਿਉਂਕਿ ਅਸੀਂ ਤਾਂ ਆਪਣੇ ਬਿਲਕੁਲ ਧਿਆਨ ਨਾਲ ਗੱਡੀ ਚਲਾ ਰਹੇ ਸੀ, ਕਿਉਂਕਿ ਸਾਡੇ ਨਾਲ ਬੱਚੇ ਸੀ, ਛੋਟਾ ਸਭ ਤੋਂ ਤੁਹਾਨੂੰ ਪਤਾ ਹੀ ਹੈ ਕਿ ਜੋਰਾਵਰ ਸਿੰਘ ਦੀ ਏਜ ਸਿਰਫ 2-2.5 ਸਾਲ ਦਾ। ਅਸੀਂ ਤਾਂ ਵੈਸੇ ਗੱਡੀ ਹੌਲੀ ਚਲਾਉਂਦੇ, ਫੈਮਿਲੀ ਵਾਲੇ ਹੈਗੇ ਆ, ਪਰ ਕੋਈ ਵੱਜਣ ਵਾਲਾ ਵੱਜ ਜੂਗਾ ਆਣ ਕੇ ਤਾਂ ਉਹਦੇ 'ਚ ਅਸੀਂ ਵੀ ਕੀ ਕਰ ਸਕਦੇ ਹਾਂ। ਤੇ ਸਾਡੇ ਪਿੱਛੋਂ ਦੀ ਉਹਨੇ ਟੱਕਰ ਮਾਰੀ ਆਣ ਕੇ, ਤਾਂ ਚਲੋ ਸਾਡਾ ਤੇ ਬਚਾਅ ਹੋ ਗਿਆ, ਵਾਹਿਗੁਰੂ ਨੇ ਬਹੁਤ ਵਧੀਆ ਹੱਥ ਦੇ ਕੇ ਰੱਖਿਆ ਸਾਨੂੰ। ਸੋ ਅਸੀਂ ਹੁਣ ਇਹਨੂੰ ਏਜੰਸੀ 'ਚ ਪਹੁੰਚਾ ਕੇ ਫਿਰ ਅਸੀਂ ਜਾਣਾ ਡੀਮਾਰਟ, ਕਿਉਂਕਿ ਸਾਡਾ ਸੌਦਾ ਵੀ ਸਾਰਾ ਮੁੱਕਿਆ ਹੋਇਆ ਸੀ ਘਰ 'ਚੋਂ। ਤੇ ਹੁਣ ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਹੌਸਲਾ ਦਿੱਤਾ ਕਿ ਚਲੋ ਹੁਣ ਆਪਣੇ ਕੰਮ ਸ਼ੁਰੂ ਕਰੀਏ ਅੱਗੇ ਦੇ। ਇਹ ਤਾਂ ਆ ਜੂਗੀ ਠੀਕ ਹੋ ਕੇ, ਕੋਈ ਗੱਲ ਨਹੀਂ, ਏਡੀ ਵੱਡੀ ਕੋਈ ਜ਼ਿਆਦਾ ਗੱਲ ਨਹੀਂ ਆ। ਸੋ ਬਣੇ ਰਹੋ ਤੁਸੀਂ ਮੇਰੇ ਵਲੌਗ ਨਾਲ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ। ਕਿੰਨਾ ਸੋਹਣਾ ਏਰੀਆ ਵਾ ਇੱਧਰਲਾ ਸਾਰਾ, ਗ੍ਰੀਨਰੀ ਜੀ। ਇੱਧਰ ਵਰਕਸ਼ਾਪ ਹੈ ਇਹਨਾਂ ਦੀ, ਮਹਿੰਦਰਾ ਵਾਲਿਆਂ ਦੀ। ਪੈਲੀਆਂ ਜਿਹੀਆਂ ਚ ਆ ਗਏ ਹਨਾ ਨਾ, ਸਾਰਾ ਪੈਲੀਆਂ ਵਾਲਾ ਏਰੀਆ। ਸੜਕ ਵੀ ਸਹੀ ਨਹੀਂ ਹੈ। ਕਿੰਨੀਆਂ ਸਾਰੀਆਂ ਗੱਡੀਆਂ, ਸਾਰੀਆਂ ਠੀਕ ਹੋਣ ਵਾਸਤੇ ਆਈਆਂ। ਇਹਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਮੈਨੂੰ ਵੀ ਹੌਸਲਾ ਹੋ ਗਿਆ ਕਿ ਚਲੋ, ਹਾਂ, ਇੱਧਰ ਕੁਛ ਜ਼ਿਆਦਾ ਹੀ ਨੁਕਸਾਨ ਹੋਇਆ। ਚਲੋ ਕੋਈ ਨਹੀਂ, ਜਾਨ ਬਚਣੀ ਚਾਹੀਦੀ ਹੈ। ਨੁਕਸਾਨ ਦਾ ਤਾਂ ਬੰਦਾ ਡਿੱਗ ਕੇ ਫਿਰ ਉੱਠ ਜਾਂਦਾ ਵਾ, ਕੋਈ ਚੱਕਰ ਨਹੀਂ ਏਡਾ।
ਚਲੋ ਆ ਜਾਓ ਫਿਰ। ਕਰਤੀ ਲੋਕ ਚੰਗੀ ਤਰ੍ਹਾਂ। ਅਸੀਂ ਆ ਗਏ ਆ dmart ਵਿੱਚ ਸੌਦਾ ਲੈਣ ਲਈ। ਟਾਈਮ ਸਾਨੂੰ ਉੱਥੇ ਬਹੁਤ ਜ਼ਿਆਦਾ ਲੱਗ ਗਿਆ ਏਜੰਸੀ 'ਚ ਹੀ। ਥੋੜ੍ਹਾ ਜਿਹਾ ਹੁਣ ਗਰੋਸਰੀ ਕਰਾਂਗੇ ਆਪਾਂ। ਗਰੋਸਰੀ ਹੋ ਗਈ ਜਾਂ ਸੌਦਾ ਹੋ ਗਿਆ ਭਾਈ, ਸੇਮ ਹੀ ਹੈ। ਹਾਂਜੀ ਭਾਈ ਸਾਹਿਬ, ਅੱਜ ਤੁਹਾਡੇ ਪੈਸੇ ਖਰਚਾਵਾਂਗੇ।
ਹਾਂਜੀ। ਠੀਕ।
ਇਹੀ ਲੈ ਲਓ ਡੈਨਵਰ ਦੇ। ਇੱਕ ਹੋਰ ਲੈ ਲਓ ਨਾ ਫਿਰ, ਬਾਰ-ਬਾਰ ਆਉਣ ਨਾਲੋਂ।
ਕਿਹੜਾ ਲਵਾਂ?
ਕੋਈ ਹੋਰ ਦੇਖ ਲਓ।
ਆਹ ਲੈ ਲਾਂ।
ਇਹ ਲੈ ਲਓ, ਇਹ ਵੀ ਠੀਕ ਹੈ। ਹੋਰ ਕਿਹੜਾ ਹੈਗਾ? आपके यहाँ क्या चलता है? हमारे यहाँ फोग चलता है।
ਇਹ ਕੀ ਆ?
ਇਹ ਸਾਬੂਦਾਨਾ ਪਾਪੜ ਹੈ। ਮੈਂ ਕਿਹਾ ਚਲੋ ਇਹ ਦੇਖ ਲੈਂਦੇ ਹਾਂ। ਵੈਸੇ ਤਾਂ ਰਿਲਾਇੰਸ 'ਚੋਂ ਵਧੀਆ ਮਿਲਦੇ ਆ, ਪਰ ਉੱਥੇ ਆਪਣੇ ਕੋਲ ਜਾ ਨਹੀਂ ਹੋਇਆ। ਮੈਂ ਸੋਚਣ ਦੀ ਇੱਕ ਲਵਾਂ ਟਰਾਈ ਵਾਸਤੇ ਜਾਂ ਮੈਂ ਦੋ ਲਵਾਂ।
ਲੈ ਲਓ ਜਿਹਨੇ ਦੋ ਲੈ ਲਓ।
ਵੈਸੇ ਬਾਈ 1 ਗੈਟ 1 ਫ੍ਰੀ ਹੈ।
ਠੀਕ।
ਵੈਸੇ ਅੱਗੇ ਹੁੰਦਾ ਸੀ ਨਾ ਆਂਦੀ ਕਿ ਸੌਦਿਆਂ ਵਾਲੀ ਦੁਕਾਨ ਤੇ ਜਾਣਾ ਸੌਦਾ ਲੈਣ, ਬੈਠ ਕੇ ਸੌਦਾ ਕਢਾਉਣਾ ਹਨਾ। ਅੱਜ ਕੱਲ੍ਹ ਇੱਦਾਂ ਦੇ ਮਾਲ ਬਣ ਗਏ ਆ, ਨਾਲੇ ਘੁੰਮ ਜਾਈਦਾ ਵਾ, ਨਾਲੇ ਸੌਦੇ ਲੈ ਜਾਈਦੇ ਆ ਆਪਣੀ।
ਵਾਧੂ ਦਾ ਖਰਚਾ ਜ਼ਿਆਦਾ ਇਹਨਾਂ।
ਇਹ ਹਾਂ, ਇਹ ਥੋੜਾ ਜਿਹਾ ਹੈ ਇਹਦਾ ਕਿ ਜਦੋਂ ਨਾ ਹਾਂ, ਨਜਾਇਜ਼ ਖਰਚਾ ਥੋੜਾ ਜ਼ਿਆਦਾ ਹੋ ਜਾਂਦਾ ਕਿ ਟਰੋਲੀ 'ਚ ਸਮਾਨ ਸੁੱਟੀ ਜਾਣਾ ਦੇਖ ਦੇਖ ਕੇ, ਕੋਈ ਨਾ ਇਹੋ ਜਿਹੀ ਅਟਰੈਕਸ਼ਨ ਜਿਹੀ ਹੋ ਜਾਂਦੀ ਆ ਹਨਾ।
ਨਜਾਇਜ਼ ਖਰਚਾ ਬੜਾ।
ਸੋ ਅਸੀਂ ਗਰੋਸਰੀ ਕਰ ਲਈ ਆਪਣੀ, ਹੁਣ ਸਾਡਾ ਮੇਨ ਕੰਮ ਰਹਿ ਗਿਆ ਵਾ ਦੀਵੇ ਲੈਣਾ, ਕਿਉਂਕਿ ਅੱਜ ਗੁਰਪੁਰਬ ਹੈ ਤੇ ਸਾਡਾ ਦਿਲ ਕਰਦਾ ਸੀ ਕਿ ਅੱਜ ਅਸੀਂ ਦੀਵੇ ਜਗਾਈਏ ਦੁਬਾਰਾ, ਜਿਵੇਂ ਦੀਵਾਲੀ ਸੈਲੀਬ੍ਰੇਟ ਕੀਤੀ ਸੀ, ਕਿਉਂਕਿ ਸਾਡੇ ਪਹਿਲੇ ਗੁਰੂ ਦਾ ਅੱਜ ਬਰਥਡੇ ਹੈ, ਸ੍ਰੀ gurunanakdevji ਦਾ। ਤੇ ਹੁਣ ਬਸ ਅਸੀਂ ਆਪਣੇ ਲੋਕਲ ਮਾਰਕੀਟ 'ਚ ਜਾਣਾ ਵਾ ਦੀਵੇ ਲੈਣ, ਤੇ ਘਰੇ ਜਾ ਕੇ ਬੱਚਿਆਂ ਨੂੰ ਮਿਲ ਮੁਲ ਕੇ ਫਿਰ ਦੁਬਾਰਾ ਆਉਣਾ ਅਸੀਂ ਬਾਜ਼ਾਰ। ਇਹ ਕਿਹੋ ਜਿਹਾ ਤਰੀਕਾ ਹੈ ਸਮਾਨ ਫੜਨ ਦਾ? ਇੱਦਾਂ ਤੂੰ ਸੁੱਟ ਲੈਣਾ ਤੇ ਪੈਕੇਟ ਪਾੜ ਜਾਣੇ ਕਰਨ। ਰਾਸ਼ੀ, ਉਹ ਲੈਣਾ ਸੀ ਪੁੱਤ, ਟੋਕਰੀ ਵਗੈਰਾ ਲੈਣੀ ਸੀ ਕੋਈ।
ਨਹੀਂ, ਬਸ ਹੋ ਗਿਆ, ਲੈ ਚੁੱਕ ਲੈ।
ਨਿਕਲ ਆਇਆ ਸਾਰਾ ਹੀ? ਚਲੋ। ਹਾਂਜੀ ਭਾਈ ਸਾਹਿਬ,
ਹਾਂਜੀ।
ਚਾਹ ਹੀ ਬਣਾ ਦੋ ਘੁੱਟ ਕਰ, ਸਿਰ ਹੀ ਦੁਖੀ ਜਾਂਦਾ ਪਿਆ। ਚਾਹ ਬਣਾ।
ਚਾਹ ਖਤਮ ਹੋ ਗਈ।
ਹਾਂ ਸੱਚੀ?
ਉਹ
ਉਹ ਦੀਵੇ ਲੈ ਲਓ ਨਾ, ਆਹ ਲੈ ਲਏ ਆਪਾਂ ਦੀਵੇ ਮੰਮੀ 10।
ਨਿੱਕੀ ਵਧੀਆ ਚੀਜ਼ ਨੀਲੇ ਰੰਗ ਦੀ ਹੈਗੀ ਆ।
ਨਹੀਂ, ਰਹਿਣ ਦੋ ਆ, ਇਹ ਨਹੀਂ ਲੈਣੀ, ਰਹਿਣ ਦੋ। ਸੋ ਆਪਾਂ ਦੀਵੇ ਲੈ ਆਏ ਹੁਣੇ ਬਾਜ਼ਾਰ ਚੋਂ। ਬਹੁਤ ਜ਼ਿਆਦਾ ਰਸ਼ ਸੀ ਅੱਜ ਇਸੇ ਕਰਕੇ, ਕਿਉਂਕਿ ਕਾਫੀ ਲੋਕੀ ਖਰੀਦਦੇ ਪਏ ਸੀ। ਤੇ ਮੈਂ ਆਹ ਵਾਲੇ ਦੀਵਿਆਂ ਦਾ ਸਾਈਜ਼ ਲੈ ਕੇ ਆਈ ਥੋੜਾ ਵੱਡਾ। ਮੈਂ ਅਮਰਦੀਪ ਨੂੰ ਕਹਿੰਦੀ ਸੀ ਥੋੜਾ ਵੱਡਾ ਲੈ ਕੇ ਚੱਲਦੇ ਆ ਤੇ ਥੋੜਾ ਜ਼ਿਆਦਾ ਦੇਰ ਚੱਲ ਜਾਣਗੇ, ਛੋਟੇ ਦੀਵਿਆਂ ਦਾ ਕੀ ਲੈ ਕੇ ਜਾਣਾ। ਤੇ ਇਹ ਮੈਂ 10 ਦੀਵੇ ਲਿਆਈ ਆ।
ਲਿਆ ਚੁੱਕ ਦਈਏ ਕੋਲੀ ਚ।
ਹਾਂਜੀ, ਤੇ ਪਟਾਕੇ ਵੀ ਪਏ ਆ ਸਾਡੇ ਥੋੜੇ ਜਿਹੇ, ਬੱਚੇ ਕਹਿੰਦੇ ਉਹ ਵੀ ਚਲਾਣੇ। ਮੈਂ ਕਿਹਾ ਆਫ ਕੋਰਸ ਬਾਬਾ ਜੀ ਦਾ ਬਰਥਡੇ ਆ ਤੇ ਇੰਨੀ ਕੁ ਤਾਂ ਸੈਲੀਬ੍ਰੇਸ਼ਨ ਬਣਦੀ ਆ। ਹਾਂਜੀ, ਦੱਸੋ। ਓਰੀਓ। ਰਸ਼ੀ, ਦੀਵੇ ਦੇਖ ਲੈ, ਠੀਕ ਹੈ?
ਹਾਂਜੀ, ਵਧੀਆ।
ਮੈਂ ਕਿਹਾ ਹਾਂ, ਇਹਨਾਂ ਨੂੰ ਨਹੀਂ ਭਿਉਣ ਦੀ ਲੋੜ ਹੁੰਦੀ ਪੇਂਟ ਵਾਲਿਆਂ ਨੂੰ, ਦੂਸਰੇ ਹੁੰਦੇ ਨਾ, ਇਹਨਾਂ 'ਚ ਨਾਲੇ ਤੇਲ ਵੀ ਕਾਫੀ ਪੈ ਜਾਂਦਾ, ਉਹ ਜ਼ਿਆਦਾ ਚਿਰ ਚੱਲ ਜੂਗੇ ਹਨਾ।
ਪਿਓ ਲਈ ਜ਼ਰੂਰੀ ਥੋੜੇ।
ਮੈਂ ਤਾਂ ਇਹ ਵੱਡਾ ਸਾਈਜ਼ ਲੈ ਕੇ ਆਈ ਸੀ। ਹੁਣ ਆਪਾਂ ਰੂੰ ਦੀਆਂ ਬੱਤੀਆਂ ਬਣਾਵਾਂਗੇ, ਫਿਰ ਜਦੋਂ ਥੋੜ੍ਹਾ ਜਿਹਾ ਹਨੇਰਾ ਹੁੰਦਾ ਫਿਰ ਆਪਾਂ ਜਗਾਉਂਦੇ ਹਾਂ। ਠੀਕ ਹੈ ਕਰਨਵੀਰ ਸਿੰਘ? ਕਰਨਵੀਰ ਸਿੰਘ ਕਰ ਰਹੇ ਆਪਣੇ ਹੋਮਵਰਕ ਕੰਪਲੀਟ। ਇੱਧਰ ਮੈਂ ਬਣਾ ਰਹੀ ਸੀ ਨਿਊਟਰੀ ਦਾ ਤੜਕਾ ਰੈਡੀ ਹੋਣ ਦਿਆ। ਸਵੇਰੇ ਆਪਾਂ ਬਣਾਏ ਸੀ ਚਿੱਟੇ ਛੋਲੇ ਤੇ ਅੱਜ ਹੁਣ ਆਪਾਂ ਬਣਾਉਣ ਲੱਗੇ ਹਾਂ ਨਿਊਟਰੀ। ਬੱਚੇ ਕਹਿੰਦੇ ਨਿਊਟਰੀ ਖਾਣੀ ਆ। ਤੇ ਉਧਰ ਕਰਨ ਪਟਾਕੇ ਚਲਾਉਣ ਦਿਆ ਵਾ। ਲਾਈਟਾਂ ਆਪਾਂ ਜਗਾਤੀਆਂ, ਬਸ ਆਪਾਂ ਦੀਵੇ ਜਗਾਉਣੇ ਆ। ਤੇਲ ਰੱਖਿਆ ਹੋਇਆ ਆਪਾਂ ਲਿਆਣ ਕੇ। ਮੈਂ ਕਿਹਾ ਪਹਿਲਾਂ ਸਬਜ਼ੀ ਬਣਾ ਲਾਂ, ਨਾਲੇ ਥੋੜਾ ਜਿਹਾ ਹੋਰ ਹਨੇਰਾ ਹੋ ਜਾਊਗਾ ਨਾ, ਫਿਰ ਬਣਾਉਣੀ ਆ, ਤੇ ਤਾਂ ਕਿ ਆਪਾਂ ਫਿਰ ਕੰਮ ਕਰ ਲਾਂਗੇ ਸੌਖਾ। ਹੁਣ ਛੋਲੇ ਕਹਿੰਦੇ ਅਸੀਂ ਨਹੀਂ ਖਾਣੇ, ਨਿਊਟਰੀ ਬਣਾ ਕੇ ਦੇ ਮੰਮਾ ਸਾਨੂੰ। ਤੇ ਮੈਂ ਚਲ ਨਿਊਟਰੀ ਬਣਾ ਦਿੰਦੀ, ਛੋਲੇ ਆਪਾਂ ਸਵੇਰੇ ਬਣਾ ਲਾਂਗੇ, ਸੌਰੀ ਖਾ ਲਾਂਗੇ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਥੋੜੀ ਦੇਰ।
ਕਰਨ ਦੇ।
ਇੱਧਰ ਮੈਂ ਕਰੇਲੇ ਤਲਣ ਡਈ ਆ, ਜਿਹੜੇ ਮੈਂ ਹਵੇਲੀਓਂ ਲਿਆਂਦੇ ਚਾਰ ਪੰਜ ਤੋੜ ਕੇ।
ਹੂੰ।
ਇੱਧਰ ਚੌਲ ਰੱਖੇ ਆ ਉਬਲਣ ਵਾਸਤੇ। ਇੱਧਰ ਮੈਂ ਤੜਕਾ ਬਣਾਉਣ ਲੱਗੀ ਆ।
ਹੂੰ।
ਆ ਬੱਚੇ ਮੰਗਦੇ ਪਏ ਸੀ ਨਿਊਟਰੀ।
ਹੂੰ।
ਖਲਾਰਾ ਦੇਖ ਲਓ ਮੇਰੀ ਰਸੋਈ। ਜਦੋਂ ਤੁਸੀਂ ਚਾਰ ਕੁ ਚੀਜ਼ਾਂ ਬਣਾਉਣ ਲੱਗ ਹੁਣ ਬਣਾਉਣੀਆਂ ਹੋਣ ਨਾ ਖਾਣ ਨੂੰ, ਫਿਰ ਬੜਾ ਖਲਾਰਾ ਪੈਂਦਾ। ਹੁਣ ਮੈਂ ਸਾਰੀਆਂ ਸਬਜ਼ੀਆਂ ਬਣਾ ਕੇ ਰੈਡੀ ਕਰਕੇ ਫਿਰ ਇੱਕੋ ਵਾਰੀ ਰਸੋਈ ਸਾਫ਼ ਕਰਨੀ ਆ ਤੇ ਫਿਰ ਮੈਂ ਫ੍ਰੀ ਹਾਂ। ਇਸ ਲਈ ਮੈਂ ਚੌਲ ਬਣਾਏ ਨਾਲ ਥੋੜੇ ਜਿਹੇ, ਤਾਂ ਕਿ ਕੰਮ ਥੋੜਾ ਜਿਹਾ ਸੌਖਾ ਹੋ ਜਾਊਗਾ। ਨਿਊਟਰੀ ਨਾਲ ਵੈਸੇ ਮੈਨੂੰ ਚੌਲ ਵਧੀਆ ਲੱਗਦੇ ਆ।
ਇਹ ਮਸਾਲੇ ਦਾ ਕੀ ਰਾਜ ਹੈ?
ਇਹ ਇਦਾਂ ਤਰੀ ਥੋੜੀ ਜਿਹੀ ਉਹ ਬਣਦੀ ਆ ਥਿੱਕ ਜੀ,
ਅੱਛਾ।
ਗਾੜੀ ਬਣਦੀ ਗਾੜੀ।
ਧਨੀਆ ਵੀ ਰੱਖਿਆ ਹੈ, ਅੱਛਾ ਜੀ।
ਇਹ ਮੈਂ ਸਾਰਾ ਕੁਝ ਹੁਣ ਲਿਆਈ ਆ। ਮੈਂ ਉਹ ਵੀ ਕਰਨਾ ਨਾ, ਦੀਵੇ ਵੀ ਬਾਲਣੇ, ਕਰਨ ਮੇਰੀ ਵੇਟ ਕਰਨ ਡਿਆ ਬਾਹਰ। ਮੈਂ ਕਿਹਾ ਮੈਨੂੰ ਥੋੜਾ ਜਿਹਾ ਕੰਮ ਕਰ ਲੈਣ ਦੇ, ਫਿਰ ਮੈਂ ਆਉਂਦੀ ਆ।
ਪਹਿਲਾਂ ਇਹਨੂੰ ਭੁੰਨ ਕੇ ਇਕੱਠੇ ਨਵੀਂ ਫਿਰ ਪੀਸ ਲਓ, ਫਿਰ ਭੁੰਨ ਲਓ 2 ਮਿੰਟ,
ਹੂੰ ਹੂੰ
ਫਿਰ ਵਧੀਆ ਬਣ ਜਾਂਦਾ। ਠੀਕ ਹੈ। ਹੁਣ ਆਹ ਜਿਹੜਾ ਬਚ ਗਿਆ ਵਾ, ਇਹਨੂੰ ਫਿਰ ਗਰੇਵੀ ਨੂੰ ਆਪਾਂ ਫਿਲਟਰ ਦੇ ਪਾਣੀ ਨਾਲ ਕਰ ਲਾਂਗੇ।
ਗਰਮ ਹੋ ਗਿਆ ਨਾ ਉਹ, ਤਾਂ ਕਰਕੇ ਥੋੜਾ ਜਿਹਾ।
ਲਓ ਜੀ। ਆਹ ਠੀਕ ਹੈ, ਮੈਂ ਬਟਨ ਤੋਂ ਬਿਨਾਂ ਵਾਲੀ ਮਸ਼ੀਨ। ਪ੍ਰੈਸ ਕਰੋ ਤੇ ਕੰਮ ਹੋ, ਚਲੋ ਜੀ। ਕਰੇਲੇ ਨਾ ਸੜ ਜਾਣ।
ਨਹੀਂ, ਅਜੇ ਤਾਂ ਟਾਈਮ ਲੱਗੂਗਾ, ਤਾਂ ਹੀ ਛੋਟੇ ਗੈਸ ਤੇ ਰੱਖਿਆ, ਮੈਨੂੰ ਪਤਾ ਇਹਨਾਂ ਨੂੰ ਧਿਆਨ ਘੱਟ ਦਿੱਤਾ ਜਾਂਦਾ ਬਸ। ਉਹ
ਦੇਸੀ ਕਰੇਲੇ। ਰਾਸ਼ੀ।
ਹਾਂਜੀ।
Very good.
ਸਾਰੇ ਕਰ ਦਿਓ।
ਹਾਂਜੀ, ਤੁਸੀਂ ਦੱਸੋ ਉਸਤਾਦ ਜੀ, ਕਿੰਨੇ ਦੀਵੇ ਬਲ ਗਏ?
ਅਜੇ ਤਾਂ ਲਾਉਣੇ ਆ, ਬਾਲ ਰਹੇ ਆ, ਸ਼ੁਰੂ ਕਰਨੇ ਆ। ਚਲੋ ਜੀ, ਮੈਂ ਇੰਨੇ ਕੁ ਬਾਲ ਕੇ ਆਵਾਂ, ਤੂੰ ਬਾਕੀ ਬਾਲ ਦੇ।
ਵਾਹਿਗੁਰੂ।
ਚਲੋ।
ਲਾਈਟਾਂ ਜਗਾਓ।
ਆ ਜਾਓ।
ਵਾਹਿਗੁਰੂ, ਸਤਨਾਮ।
ਹੋਰ ਕਿੱਥੇ ਲਾਉਣੀ ਬਾਕੀ?
ਹਵੇਲੀ ਜਗਾਉਣੇ ਆ?
ਹਵੇਲੀ ਰੱਖ ਹੁੰਨੀ ਇੱਕ, ਪਹਿਲਾਂ ਦੋ ਅੰਦਰ ਜਗਾ।
ਠੀਕ ਹੈ। ਠੀਕ ਹੈ ਜੀ।
ਬਸ ਹਾਂ, ਠੀਕ ਹੈ।
ਆਹ ਦੇਖੋ ਭਾਈ ਬਚਿੱਤਰ ਸਿੰਘ ਜੀ ਸਾਡੀ ਹਵੇਲੀ ਅੱਗੇ। ਵਾਹਿਗੁਰੂ। ਤਾਂ ਅੱਜ ਕੀ ਕਰਨ ਲੱਗੇ?
ਸਰਦਾਰ ਜੀ ਤਿਆਰ ਹੋਏ ਨੇ ਪਟਾਕੇ ਚਲਾਉਣ ਨੂੰ। ਹੁਣ ਚਾਹੀਦੀਆਂ ਸਾਰਿਆਂ ਨੂੰ ਬੋਤਲਾਂ, ਉਹ ਵੀ ਖਾਲੀ। ਖਾਲੀ ਬੋਤਲ ਕਿੱਥੋਂ ਲਿਆਈਏ ਤੁਹਾਡੇ ਵਾਸਤੇ ਸਪੈਸ਼ਲ, ਦੱਸੋ?
ਕੀ ਚੀਜ਼?
ਬੋਤਲ ਚਾਹੀਦੀ ਹਵਾਈ ਚਲਾਉਣ ਨੂੰ।
ਬੋਤਲਾਂ ਚਾਹੀਦੀਆਂ?
ਹਾਂਜੀ, ਖਾਲੀ ਬੋਤਲ ਹਵਾਈ ਚਲਾਉਣ ਲਈ।
ਪਲਾਸਟਿਕ ਦੀ।
ਉਹ ਦੇਖੋ ਆ ਗਿਆ।
ਹੱਥ 'ਚ ਅਮਰਦੀਪ ਕਹਿੰਦਾ ਫੜ ਕੇ ਚਲਾਓ।
ਨਹੀਂ ਨਹੀਂ, don't take risk. ਇਸੇ ਦੂਰੋਂ ਚਲਾ ਕੇ ਭੱਜ ਜਾਣਾ।
ਦੂਰੋਂ ਚਲਾ ਕੇ ਭੱਜੋ। ਹਾਂਜੀ ਭਾਈ ਸਾਹਿਬ, ਆ ਗਏ ਜੇ? ਲੈ ਜਾ ਰਹੇ ਹੋ?
ਉਹ ਡਰਦਾ ਪਟਾਕਿਆਂ ਤੋਂ।
ਆ ਜਾ ਪੁੱਤੂ, ਨਹੀਂ ਚਲਾਉਂਦੇ। ਮਰਜ਼ੀ ਦਾ ਮਾਲਕ ਹੈ। ਓਏ ਉਰੇ ਆ, ਉਰੇ ਆ, ਗੱਲ ਸੁਣ, ਇੱਧਰ ਆ, ਗੱਲ ਸੁਣ।
ਇਧਰ।
ਬੜਾ ਹੀ ਪਿਆਰਾ ਕੁੱਤਾ ਹੈ ਸੱਚੀ, ਟੱਚਵੁੱਡ, ਬਹੁਤਾ ਹੀ ਪਿਆਰਾ ਕੁੱਤਾ ਹੈ,
ਚਲਾ ਚਲਾ।
ਬੜਾ ਹੀ ਪਿਆਰਾ ਕੁੱਤਾ ਹੈ।
ਉਹਦੀ ਬੰਦ ਲਿਆ ਪਹਿਲਾਂ, ਬੰਦ ਪਾਈ।
ਨਹੀਂ ਖਾ ਗਿਆ ਸੀ ਅੱਗੇ, ਆਇਆ ਨਹੀਂ ਆ?
ਨਹੀਂ, ਇਹ ਨਹੀਂ ਖਾ ਗਿਆ। ਨਹੀਂ।
ਲੱਗੀ ਆ?
ਹਾਂਜੀ, ਲੱਗ ਗਈ ਅੱਗ।
ਹਾਂ, ਲੱਗ ਗਈ ਅੱਗ।
ਇੱਥੇ ਹੀ ਨਾ ਰਹਿ ਜੇ ਕਿਤੇ।
ਨਹੀਂ ਨਹੀਂ, ਉਹ ਥੋੜਾ ਆਪਣੇ ਬਚਾਅ ਲਈ ਫੀਤਾ ਛਿੱਲ ਲਈਦਾ ਵਾ। ਹਾਂ, ਲੈ।
ਆ ਬਹੁਤ ਸੋਹਣੀ ਆ। ਨਾਇਰਾ ਦੀਵੇ ਜਗਾ ਰਹੀ ਹੈ। ਪਟਾਕੇ ਨਹੀਂ ਚਲਾਣੇ?
ਅਜੇ ਦਾਦੂ ਘਰ ਨਹੀਂ ਗਏ।
ਦਾਦੂ ਕਿੱਥੇ ਗਏ ਆ?
ਦਾਦੂ ਲੁਧਿਆਣੇ ਗਏ ਆ।
ਦਾਦੂ ਭੂਈ ਕੋ ਗਏ ਆ? ਸੋ ਇਹ ਸੀ ਮੇਰੇ ਅੱਜ ਦਾ ਵਲੌਗ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਵਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਦਿਨ ਕਿਸੇ ਇੰਟਰਸਟਿੰਗ ਜਿਹੇ ਵਲੌਗ ਲਈ। ਤਦ ਤੱਕ ਲਈ ਬਾਏ ਬਾਏ।